Kulhad Pizza ਵਾਲਿਆਂ ਦੇ ਕਪਲ ਦੀ ਜਿਹੜੀ ਕਿ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਹੁਣ ਉਸ ਤੋਂ ਬਾਅਦ ਇੱਕ ਹੋਰ ਇਸ ਤਰ੍ਹਾਂ ਦੀ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਿੰਦੇ ਕਿ ਜਿਸ ਤਰ੍ਹਾਂ ਕੁੱਲੜ ਪੀਜ਼ਾ ਕਪਲ ਦੇ ਜਿਹੜੇ ਕਿ ਪਰਸਨਲ ਵੀਡੀਓ ਜਿਹੜੀ ਕਿ ਲੀਕ ਹੋਈ ਸੀ, ਇੰਟੀਮੇਟ ਮੂਮੈਂਟ ਸੀਗੀਆਂ ਉਹਨਾਂ ਦੀ, ਉਸੇ ਤਰ੍ਹਾਂ ਦੀ ਹੀ ਹੁਣ ਵੀਡੀਓ ਜਿਹੜੀ ਕਿ ਇੰਟੀਮੇਟ ਸੀਨ ਵਾਲੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਸੋਸ਼ਲ ਮੀਡੀਆ influencer ਇੱਕ ਕੁੜੀ ਹੈ ਜਿਸ ਦੀ ਕਿ ਇਹ ਵੀਡੀਓ ਹੈ। ਉਸ ਵੀਡੀਓ ਦੇ ਵਿੱਚ ਉਹ ਕੁੜੀ ਮੌਜੂਦ ਹੈ ਆਪਣੇ ਬॉयਫ੍ਰੈਂਡ ਦੇ ਨਾਲ, ਆਪਣੇ ਪਾਰਟਨਰ ਦੇ ਨਾਲ। ਉਸ ਵੀਡੀਓ ਨੂੰ ਜਿਹੜਾ ਕਿ ਵਾਇਰਲ ਕਾਫੀ ਜ਼ਿਆਦਾ ਹੋ ਰਹੀ ਹੈ ਸੋਸ਼ਲ ਮੀਡੀਆ ਤੇ। ਹਾਲਾਂਕਿ ਤੁਹਾਨੂੰ ਦੱਸ ਦਿੰਦੇ ਕਿ ਇਹ ਲੜਕੀ ਹੈ ਜਿਹੜੀ ਕਿ ਸੋਸ਼ਲ ਮੀਡੀਆ influencer ਹੈ, ਇਸ ਦੇ ਕਿ ਇੱਕ ਲੱਖ ਤੋਂ ਜ਼ਿਆਦਾ ਫਾਲੋਅਰਸ ਨੇ ਤੇ ਉਸ ਵੀਡੀਓ ਦੇ ਵਿੱਚ ਦਿਖਾਈ ਦੇ ਰਹੀ ਹੈ ਜਿਸ ਦੇ ਵਿੱਚ ਉਹ ਆਪਣੇ ਪਾਰਟਨਰ ਦੇ ਨਾਲ ਇੰਟੀਮੇਟ ਹੋ ਰਹੀ ਹੈ। ਸੋ ਇਹ ਜਿਹੜੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵੀਡੀਓ ਤੋਂ ਬਾਅਦ ਹੁਣ ਸੋਸ਼ਲ ਮੀਡੀਆ ਤੇ ਅਕਾਊਂਟ ਤੇ ਇਸ ਲੜਕੀ ਦੇ ਵੱਲੋਂ ਇੱਕ ਪੋਸਟ ਲਿਖੀ ਗਈ ਹੈ। ਜ਼ਾਹਿਰ ਕੀਤਾ ਗਿਆ ਹੈ ਕਿ ਇਹ ਵੀਡੀਓ ਹੈ ਜਿਹੜੀ ਕਿ ਗਲਤੀ ਦੇ ਨਾਲ ਜਿਹੜੀ ਕਿ ਵਾਇਰਲ ਕੀਤੀ ਜਾ ਰਹੀ ਹੈ, ਜਾਣਬੁੱਝ ਕੇ ਹੁਣ ਲੋਕਾਂ ਦੇ ਵੱਲੋਂ ਉਸ ਨੂੰ ਟਰੋਲ ਵੀ ਕੀਤਾ ਜਾ ਰਿਹਾ ਹੈ। ਸੋ ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਬਹੁਤ ਡਿਪਰੈਸਡ ਹਾਂ ਕਿਉਂਕਿ ਲੋਕਾਂ ਦੇ ਵੱਲੋਂ ਮੈਨੂੰ ਕਾਫੀ ਜ਼ਿਆਦਾ ਜਿਹੜਾ ਕਿ ਹੇਟਨੈਸ ਮਿਲ ਰਹੀ ਹੈ, ਕਾਫੀ ਜ਼ਿਆਦਾ ਲੋਕ ਨੇ ਜਿਹੜੇ ਕਿ ਮੈਨੂੰ ਹੇਟ ਕਰ ਰਹੇ ਨੇ, ਟਰੋਲ ਵੀ ਕਾਫੀ ਜ਼ਿਆਦਾ ਕਰ ਰਹੇ ਨੇ ਮੇਰੇ ਤੇ, ਮੇਰੇ ਦਿਮਾਗੀ ਤੌਰ ਤੇ ਜਿਹੜਾ ਕਿ ਕਾਫੀ ਜ਼ਿਆਦਾ ਮੈਂ ਪਰੇਸ਼ਾਨ ਹਾਂ, ਕਾਫੀ ਜ਼ਿਆਦਾ ਡਿਪਰੈਸਡ ਵੀ ਹਾਂ। ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਮੇਰਾ ਉਹ ਪਾਰਟਨਰ ਹੈ ਜਿਸਨੇ ਕਿ ਮੈਨੂੰ ਧੋਖਾ ਦਿੱਤਾ, ਉਸ ਤੋਂ ਬਾਅਦ ਜਾਣ ਬੁੱਝ ਕੇ ਜਿਹੜੀ ਕਿ ਉਸਦੀ ਇਸ ਇੰਟੀਮੇਟ ਵੀਡੀਓ ਨੂੰ ਜਿਹੜਾ ਕਿ ਲੀਕ ਕੀਤਾ, ਵਾਇਰਲ ਕੀਤਾ। ਉਸ ਤੋਂ ਬਾਅਦ ਜਿਹੜੇ ਕਿ ਲੋਕ ਉਸ ਨੂੰ ਫਾਰਵਰਡ ਕਰ ਰਹੇ ਨੇ ਇੱਕ ਦੂਸਰੇ ਤੋਂ, ਤੇ ਉਸ ਲੜਕੀ ਦੇ ਵੱਲੋਂ ਆਪਣੀ ਪੋਸਟ ਦੇ ਵਿੱਚ ਲਿਖਿਆ ਗਿਆ ਹੈ ਕਿ ਇਸ ਨੂੰ ਫਾਰਵਰਡ ਨਾ ਕਰੋ ਕਿਉਂਕਿ ਤੁਹਾਡੇ ਘਰ ਵੀ ਧੀ ਭੈਣ ਜ਼ਰੂਰ ਹੋਵੇਗੀ, ਪਰ ਇਸ ਦੇ ਨਾਲ ਜਿਹੜਾ ਕਿ ਮੇਰਾ ਤੇ ਮੇਰੇ ਪਰਿਵਾਰ ਤੇ ਜੋ ਬੁਰਾ ਅਸਰ ਪੈ ਰਿਹਾ ਹੈ ਉਹ ਸਿਰਫ ਮੈਂ ਹੀ ਜਾਣ ਸਕਦੀ ਹਾਂ। ਸੋ ਉਸਨੇ ਇਸ ਦੇ ਵਿੱਚ ਇੱਕ ਮੈਸੇਜ ਵੀ ਦਿੱਤਾ ਹੈ। ਉਸਨੇ ਕਿਹਾ ਹੈ ਕਿ ਕਦੇ ਵੀ ਕਿਸੇ ਵੀ ਪਾਰਟਨਰ ਤੇ ਵਿਸ਼ਵਾਸ ਨਾ ਕਰੋ, ਚਾਹੇ ਉਹ ਕਿੰਨਾ ਵੀ ਚੰਗਾ ਕਿਉਂ ਨਾ ਹੋਵੇ, ਚਾਹੇ ਉਹ ਕਿੰਨਾ ਵੀ ਤੁਹਾਨੂੰ ਕਹੇ ਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ, ਤੁਹਾਡਾ ਖਿਆਲ ਰੱਖਾਂਗਾ, ਪਰ ਉਹ ਕਹਿੰਦੀ ਕਿ ਮੇਰੇ ਕੋਲੋਂ ਜੋ ਗਲਤੀ ਹੋ ਗਈ, ਉਸਨੇ ਮੈਨੂੰ ਰਿਕਾਰਡਿੰਗ ਕਰਨ ਦੀ ਜਿਹੜੀ ਕਿ ਇਜਾਜ਼ਤ ਮੰਗੀ ਸੀ, ਮੈਂ ਉਸਨੂੰ ਆਪਣੇ ਇੰਟੀਮੇਟ ਸੀਨ ਜਿਹੜੇ ਕਿ ਰਿਕਾਰਡਿੰਗ ਕਰਨ ਦੀ ਜਿਹੜੀ ਕਿ ਇਜਾਜ਼ਤ ਦੇ ਦਿੱਤੀ, ਜਿਸ ਤੋਂ ਬਾਅਦ ਜਿਹੜੇ ਕਿ ਉਸ ਵੇਲੇ ਤਾਂ ਕੁਝ ਨਹੀਂ ਹੋਇਆ, ਪਰ ਉਸ ਤੋਂ ਬਾਅਦ ਜਦੋਂ ਕਿ ਉਹਨਾਂ ਦੇ ਵਿੱਚ ਜਿਹੜਾ ਕਿ ਰਿਲੇਸ਼ਨਸ ਖਰਾਬ ਹੋਣਾ ਸ਼ੁਰੂ ਹੋਏ ਉਹਨਾਂ ਦੇ, ਤੇ ਉਸ ਤੋਂ ਬਾਅਦ ਉਸ ਲੜਕੇ ਦੇ ਵੱਲੋਂ ਇਸ ਵੀਡੀਓ ਨੂੰ ਵਾਇਰਲ ਕਰ ਦਿੱਤਾ ਗਿਆ। ਸੋ ਇਸ ਵਾਇਰਲ ਵੀਡੀਓ ਦੇ ਵਿੱਚ ਉਸ ਲੜਕੀ ਨੇ ਮੰਨਿਆ ਕਿ ਉਹ ਖੁਦ ਹੀ ਹੈ, ਉਸਨੇ ਕਿ ਪਿਆਰ ਦੇ ਵਿੱਚ ਪੈ ਕੇ ਜਿਹੜਾ ਕਿ ਇਸ ਤਰ੍ਹਾਂ ਦੀ ਵੀਡੀਓ ਜਿਹੜੀ ਕਿ ਬਣਾਈ ਸੀ, ਪਰ ਉਸ ਤੋਂ ਬਾਅਦ ਜਿਹੜਾ ਕਿ ਉਸ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ, ਵਾਇਰਲ ਕੀਤਾ ਗਿਆ। ਹਾਲਾਂਕਿ ਜਿਹੜੇ ਕਿ ਲੋਕ ਨੇ ਕਾਫੀ ਜ਼ਿਆਦਾ ਇਸ ਨੂੰ ਟਰੋਲ ਵੀ ਕਰ ਰਹੇ ਨੇ ਤੇ ਉਸਨੇ ਲੋਕਾਂ ਨੂੰ ਵੀ ਜਿਹੜੀ ਕਿ ਰਿਕੁਐਸਟ ਕੀਤੀ ਹੈ ਕਿ ਇਸ ਤਰ੍ਹਾਂ ਦੀ ਵੀਡੀਓ ਦੇ ਨਾਲ ਜਿਹੜਾ ਕਿ ਮੇਰੇ ਦਿਮਾਗ ਤੇ, ਮੇਰੇ ਘਰ ਤੇ, ਮੇਰੇ ਪਰਿਵਾਰ ਤੇ ਬਹੁਤ ਬੁਰਾ ਅਸਰ ਪੈ ਰਿਹਾ ਹੈ, ਇਸ ਨੂੰ ਫਾਰਵਰਡ ਨਾ ਕਰੋ। ਤੇ ਹੋਰ ਜਿਹੜੇ ਕਿ ਕੁੜੀਆਂ ਨੂੰ ਵੀ ਉਸਨੇ ਮੈਸੇਜ ਦਿੱਤਾ ਹੈ ਕਿ ਕੁੜੀਆਂ ਅਗਰ ਆਪਣੇ ਕਿਸੇ ਰਿਲੇਸ਼ਨਸ਼ਿਪ ਦੇ ਵਿੱਚ ਹੁੰਦੀਆਂ ਨੇ ਤਾਂ ਕਦੇ ਵੀ ਇਸ ਤਰ੍ਹਾਂ ਦੀ ਵੀਡੀਓ ਰਿਕਾਰਡ ਨਾ ਹੋਣ ਦਿਓ। ਸੋ ਹਾਲਾਂਕਿ ਉਸ ਲੜਕੀ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਕਿ ਵੀਡੀਓ ਨੂੰ ਲੀਕ ਕਰਕੇ ਕਾਫੀ ਜ਼ਿਆਦਾ ਜਿਹੜੀ ਕਿ ਉਸਨੂੰ ਪਰੇਸ਼ਾਨੀ ਹੋ ਰਹੀ ਹੈ, ਕਾਫੀ ਜ਼ਿਆਦਾ ਜਿਹੜੀ ਉਸਨੂੰ ਟਰੋਲਿੰਗ ਕੀਤਾ ਜਾ ਰਿਹਾ ਹੈ, ਜੋ ਬੇਹੱਦ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਹੈ ਰਾਏ, ਸੋ ਸਾਨੂੰ ਕਮੈਂਟ ਕਰਿਓ।